ਬਈ ਇਹ ਸਾਡਾ ਪਿੰਡ ਹੀ ਆ, ਸਾਡਾ ਘਰ ਆ, ਅਸੀਂ ਆਪਦੇ ਘਰ ਦੀ ਰਾਖੀ ਖੁਦ ਕਰਾਂਗੇ। ਪਹਿਲਾਂ ਵੀ ਕਰਦੇ ਆ, ਹੁਣ ਵੀ ਕਰਾਂਗੇ।
ਬਾਬਾ ਜੀ, ਆਪਦੇ ਆਪਦੇ ਫੋਨ ਪਰਸ ਧਿਆਨ ਨਾਲ ਰੱਖਿਓ ਜੀ।
ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਫੇਲ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਆ।
किसान कोई भी उग्रबाजी नहीं कर रहा है। जो ये प्राइवेट सरकार भेज रही है अपने बंदे को, वहाँ हुल्लड़बाजी करवाते हैं, वही गद्दारी कर रहे हैं। और किसान, कोई भी किसान, चाहे पंजाब का है चाहे हरियाणा का, कोई भी हुल्लड़बाजी नहीं कर रहा है।
ਕੋਈ ਵੀ ਓਪਰਾ ਬੰਦਾ ਜਾਂ ਸ਼ਰਾਰਤੀ ਅਨਸਰ ਮਿਲੇ ਬਈ ਜਾਂ ਸਾਡੇ ਵਰਗੇ ਮੁੰਡੇ ਜਿੰਨੇ ਵੀ ਪਹਿਰੇਦਾਰ, ਉਹਨਾਂ ਨੂੰ ਦੱਸਿਓ, ਨਹੀਂ ਕਮੇਟੀ ਕੋਲੇ ਸ਼ਿਕਾਇਤ ਕਰਿਓ।
ਤੇ ਤਲੀ ਤੇ ਤਰ ਗਿਆ, ਖੱਪਣ ਸਿਰ ਤੇ ਬੱਧੇ ਨੇ। ਸਾਨੂੰ ਇੱਥੇ ਛੇ ਮਹੀਨੇ ਲੱਗ ਜਾਣ, ਦੋ ਮਹੀਨੇ ਲੱਗ ਜਾਣ, ਅਸੀਂ ਉਹ ਵੀ ਲਾਂਗੇ ਇੱਥੇ।
ਸੰਘਰਸ਼ ਨੂੰ ਸ਼ਰਾਰਤਾਂ ਤੋਂ ਬਚਾਉਣਾ ਹੈ, ਇਸੇ ਲਈ ਪਹਿਰੇ ਲੱਗਦੇ ਨੇ ਤਾਂ ਜੋ ਸ਼ਰਾਰਤੀ ਅਨਸਰ ਪਰ ਨਾ ਮਾਰ ਸਕਣ। ਕਿਸਾਨੀ ਹਕੂਕ ਲਈ ਵਿੱਢਿਆ ਇਹ ਡੰਡਿਆਂ ਝੰਡਿਆਂ ਵਾਲਾ ਸ਼ਾਂਤਮਈ ਘੋਲ ਫੈਸਲਾਕੁੰਨ ਮੋੜ ਤੇ ਆ ਗਿਆ। ਇਸੇ ਲਈ ਮੇਜ਼ ਦੀ ਜ਼ਿੰਮੇਵਾਰੀ ਤਜਰਬੇ ਨੇ ਸਾਂਭੀ ਹੈ ਅਤੇ ਮੈਦਾਨ ਦੀ ਹਿਫਾਜ਼ਤ ਦਾ ਜ਼ਿੰਮਾ ਨੌਜਵਾਨਾਂ ਦੇ ਮੋਢਿਆਂ ਤੇ ਹੈ।
ਅਸੀਂ ਇਹ ਲੈ ਕੇ ਤੁਰੇ ਆ, ਇੱਕ ਤਾਂ ਆਪਾਂ ਜਿਹੜੇ ਟੇਪਾਂ ਲਾਉਂਦੇ ਆ ਮੁੰਡੇ, ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾ ਰਹੇ ਆ। ਅਸੀਂ ਪੰਜਾਂ ਸੱਤਾਂ ਮੁੰਡਿਆਂ ਨੂੰ ਕਿਹਾ ਤੇ ਬੜੇ ਪਿਆਰ ਨਾਲ ਹੀ ਸਮਝ ਰਹੇ ਆ। ਜਦੋਂ ਕਹਿੰਦੇ ਆ ਉਦੋਂ ਉਹ ਕਹਿੰਦੇ ਅਸੀਂ ਤਾਂ ਕਿਹਾ ਵੀ ਤੁਸੀਂ ਮਾੜੀਆਂ ਜਿਹੀਆਂ ਲਾ ਲਓ, ਹੌਲੀ ਲਾ ਲਓ, ਚਾਹੇ ਵੀ ਆਪਦੇ ਤੱਕ ਸੀਮਤ ਰੱਖੋ, ਪਰ ਉਹ ਬੰਦ ਹੀ ਕਰ ਰਹੇ ਆ। ਬਾਕੀ ਜੋ ਵੀ ਆ ਮਾੜਾ ਮੋਟਾ ਭੰਗੜਾ ਪਾਉਂਦੇ ਆ ਜਾਂ ਕੁਛ ਕਰਦੇ, ਇਹਨਾਂ ਚੀਜ਼ਾਂ ਨੂੰ ਇੱਕ ਸ਼ਰਾਰਤੀ ਅਨਸਰਾਂ ਲਈ ਸਪੈਸ਼ਲ ਤਾਂ ਸਾਡੀ ਡਿਊਟੀ ਆ ਨਾ, ਸ਼ਰਾਰਤੀ ਅਨਸਰ ਹੀ ਲੱਭਣੇ ਆ ਅਸੀਂ। ਲੱਭ ਕੇ ਉਹਨਾਂ ਨੂੰ ਵੀ ਅਸੀਂ ਤਾਂ ਬੇਨਤੀ ਹੋਈ ਕਰਦੇ ਆ ਵੀ ਤੁਸੀਂ, ਤੁਹਾਡਾ ਵੀ ਸੰਘਰਸ਼ ਆ ਇਹ, ਤੁਸੀਂ ਨਾ ਆਓ, ਤੇ ਜੇ ਆਏ ਤਾਂ ਫਿਰ ਉਹ ਬੱਬੂ ਮਾਨ ਵਾਲੀ ਗੱਲ ਹੋ ਜੂ ਵੀ ਪਿੰਡ ਪਹਿਰਾ ਲੱਗਦਾ ਹੁਣ। ਬਈ ਇਹ ਸਾਡਾ ਪਿੰਡ ਹੀ ਆ, ਸਾਡਾ ਘਰ ਆ, ਅਸੀਂ ਆਪਦੇ ਘਰ ਦੀ ਰਾਖੀ ਖੁਦ ਕਰਾਂਗੇ। ਪਹਿਲਾਂ ਵੀ ਕਰਦੇ ਆ, ਹੁਣ ਵੀ ਕਰਾਂਗੇ, ਆਪਦੇ ਪਿੰਡਾਂ ਦੀ ਵੀ ਕਰਦੇ ਆ। ਅਸੀਂ ਸਰਕਾਰ ਜਾਂ ਪੁਲਿਸ ਤੋਂ ਇਹ ਆਸਾਂ ਨਹੀਂ ਰੱਖ ਸਕਦੇ ਵੀ ਉਹ ਸਾਡੀ ਰਾਖੀ ਕਰਨਗੇ। ਅਸੀਂ ਨਹੀਂ ਉਹਨਾਂ ਨੂੰ ਸਮਝਦੇ ਵੀ ਉਹ ਸਾਡੀ ਰਾਖੀ ਕਰਨਗੇ। ਕੋਈ ਘਰਾਂ ਚ ਲਾਉਣੇ ਆ ਪਹਿਰੇ ਤੇ ਇੱਥੇ ਵੀ ਲਾਵਾਂਗੇ। ਕੱਲ ਨੂੰ ਅਸੀਂ ਤਾਂ ਨੌਜਵਾਨਾਂ ਨੂੰ ਕਹਿੰਦੇ ਆ ਉੱਥੇ ਸਟੇਜ ਤੇ ਵੱਧੋ ਵੱਧ ਨਾਂ ਲਿਖਾਓ। ਆਪਾਂ ਪੰਜ ਕੁ ਵਜੇ ਇਸ਼ਨਾਨ ਸਨੂਨ ਕਰਕੇ ਉੱਥੇ ਉੱਠ ਜਾ ਕਰਨਾ, ਚਾਹ ਚੂ ਪੀ ਕੇ ਫਿਰ ਆਪਾਂ ਸਾਰੀ ਰਾਤ ਡਿਊਟੀ ਤੇ, ਤੇ ਸਵੇਰੇ ਉਹ ਸਟੇਜ ਚੱਲਿਆ ਕਰੂਗੀ, ਉਹ ਸਟੇਜ ਚਲਾਉਣਗੇ ਤੇ ਆਪਾਂ ਸੌਂ ਜਾ ਕਰਾਂਗੇ। ਤੇ ਆਪਾਂ ਫਿਰ ਪੂਰੇ ਦਿਨ ਜਿਵੇਂ ਆਪਣੀ ਗਿਣਤੀ ਜ਼ਿਆਦਾ ਹੋ ਗਈ ਨਾ, ਫਿਰ ਆਪਾਂ ਫਿਫਟੀ ਫਿਫਟੀ ਕਰ ਲਾਂਗੇ। ਬਾਰਾਂ ਵਜੇ ਤੱਕ ਇੱਕ ਪਾਰਟੀ ਹੋ ਜੂ, ਬਾਰਾਂ ਤੋਂ ਬਾਅਦ ਦੂਜੀ ਹੋ ਜੂਗੀ।
ਹਾਂਜੀ, ਸ਼ਰਾਰਤੀ ਅਨਸਰ ਜਿਹੜੇ ਸਰਕਾਰ ਦੀ ਛੱਡੇ ਹੋਏ ਜੀ ਵਿੱਚ, ਸਰਦਾਰ ਵੀ ਛੱਡੇ ਹੋਏ ਆ ਵਿੱਚ, ਜਿਹੜੇ ਮੁੰਨੇ ਉਹ ਵੀ ਆ ਜੀ, ਪੈਸੇ ਤੇ ਸਾਰਾ ਕੰਮ ਕਰੀ ਜਾਂਦੇ ਆ ਜੀ। ਤੇ ਸਰਦਾਰ ਵਿੱਚ ਵੜ ਕੇ ਆਪਣੇ ਬਹਿ ਜਾਂਦਾ ਤੇ ਉਹ ਨੈਗੇਟਿਵ ਗੱਲਾਂ ਕਰ ਜਾਂਦਾ ਤੇ ਨਾਲ ਜਿਹੜੇ ਦਸ ਬੰਦੇ ਹੁੰਦੇ ਉਹਨਾਂ ਨੂੰ ਵੀ ਨੈਗੇਟਿਵ ਕਰ ਦਿੰਦਾ। ਤੇ ਕਿੱਥੇ ਤਾਂ ਆਪਾਂ ਨੂੰ ਸਾਰੀ ਦਿਹਾੜੀ ਇੱਥੇ ਸਟੇਜ ਤੇ ਵੱਡੇ ਬੁਲਾਰੇ ਵੀ ਬੋਲਦੇ, ਸਾਰੇ ਆਪਾਂ ਨੂੰ ਪੋਜ਼ਿਟਿਵ ਕਰਦੇ ਆ ਜੀ। ਤੇ ਉਹ ਸ਼ਰਾਰਤੀ ਅਨਸਰ ਉਹਨਾਂ ਦਾ ਹੀ ਧਿਆਨ ਰੱਖਦੇ ਆ, ਜਿਹੜੇ ਵੀ ਸਰਦਾਰ ਹੁੰਦੇ ਆ ਤੇ ਵਿਕਾਊ ਹੁੰਦੇ ਜਿਹੜੇ ਵਿੱਚ ਦੀ ਨੈਗੇਟਿਵ ਕਰ ਜਾਂਦੇ ਬੰਦਿਆਂ ਨੂੰ। ਤੇ ਬਾਕੀ ਜਿਹੜੇ ਚੋਰੀ ਛਪੋਰੀ ਕਰਦੇ ਆ ਰਾਤ ਨੂੰ ਇੱਧਰ ਉੱਧਰ ਟਰੈਕਟਰਾਂ ਤੇ, ਤੇ ਜਾਂ ਜਿਹੜੇ ਕੋਈ ਮਾਹੌਲ ਖਰਾਬ ਕਰਦੇ ਆ, ਜਿਵੇਂ ਕੱਲ ਇੱਥੇ ਸ਼ੀਸ਼ੇ ਭੰਨ ਗਿਆ ਜੀ, ਠੀਕ ਹੈ ਜੀ, ਉਹਨਾਂ ਦਾ ਕੀ ਕਸੂਰ? ਨਾ ਹੀ ਇਹ ਕਿਸਾਨ ਤਾਂ ਇਹ ਕੰਮ ਕਰ ਨਹੀਂ ਸਕਦਾ ਜੀ, ਤੇ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਕੀਤਾ ਜੀ। ਉਹਨਾਂ ਦੀ ਰਾਖੀ ਲਈ ਅਸੀਂ ਅੱਜ ਇੱਥੇ ਆਏ ਜੀ।
ਕੁਝ ਅਨਸਰ ਸੀਗੇ ਜਿਹੜੇ ਟਰੈਕਟਰਾਂ ਦੀਆਂ ਕੱਲ ਬੈਟਰੀਆਂ ਖੋਲਦੇ ਸੀਗੇ, ਅਸੀਂ ਫੜੇ ਆ ਉਹਨਾਂ ਨੂੰ। ਫੜ ਕੇ ਅਸੀਂ ਜੋ ਸਾਡਾ ਮੋਰਚਾ ਆ, ਜੋ ਸਾਡੀ ਟੀਮ ਦੇ ਮੈਂਬਰ ਆ, ਉਹਨਾਂ ਦੇ ਕੋਲ ਫੜਾਇਆ ਤੇ ਪੁਲਿਸ ਦੇ ਕੋਲ ਉਹਨਾਂ ਨੂੰ ਕਾਲ ਕੀਤੀ ਆ। ਵੈਸੇ ਪੁਲਿਸ ਕੋਈ ਆ ਨਹੀਂ ਰਹੀ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ, ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਇਹ ਸਾਰੀ ਸ਼ੈ ਪੁਲਿਸ ਵੱਲੋਂ ਹੀ ਆ, ਸਰਕਾਰ ਵੱਲੋਂ ਹੀ ਆ। ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਫੇਲ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਆ। ਕਈ ਕੁੜੀਆਂ ਮੁੰਡੇ ਕੁਝ ਅਜਿਹੀਆਂ ਹਰਕਤਾਂ ਕਰਦੇ ਹੋਏ ਆ ਜੋ ਬਿਲਕੁਲ ਇਤਰਾਜ਼ਯੋਗ ਆ। ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਫੇਲ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ। ਅਸੀਂ ਇਹਨਾਂ ਨੂੰ ਵੈਸੇ ਫੜ ਕੇ ਆਪਣੇ ਕੋਲ ਬਿਠਾ ਕੇ ਵੀ ਰੱਖਿਓ ਆ। ਦੋ ਤਿੰਨ ਨੌਜਵਾਨ ਹੈ ਜਿਹੜੇ ਕੱਲ ਟਰੈਕਟਰਾਂ ਦੀਆਂ ਬੈਟਰੀਆਂ ਖੋਲਦੇ ਫੜੇ ਗਏ, ਉਹ ਹਜੇ ਤੱਕ ਵੀ ਬਿਠਾ ਕੇ ਰੱਖੇ, ਲੇਕਿਨ ਪੁਲਿਸ ਨਹੀਂ ਆ ਰਹੀ ਉਹਨਾਂ ਦੇ ਰਿਗਾਰਡਿੰਗ, ਪਰ ਅਸੀਂ ਆਪਣੀ ਕਮੇਟੀ ਦੇ ਵੱਲੋਂ ਉਹਨਾਂ ਨੂੰ ਆਪਣੇ ਕੋਲ ਬਿਠਾ ਕੇ ਰੱਖਿਆ ਹੋਇਆ ਹੈ।
किसान कोई भी उग्रबाजी नहीं कर रहा है। जो ये प्राइवेट सरकार भेज रही है अपने बंदे को, वहाँ हुल्लड़बाजी करवाते हैं, वही गद्दारी कर रहे हैं। और किसान, कोई भी किसान, चाहे पंजाब का है चाहे हरियाणा का है, कोई भी हुल्लड़बाजी नहीं कर रहा है। ये शरारती तत्व सरकारी भेज रही है, सरकारी करवा रही है।
ਇਲਜ਼ਾਮ ਸਰਕਾਰ ਤੇ ਨੇ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਤੇ, ਪਰ ਕਿਸਾਨ ਬਜ਼ਿੱਦ ਨੇ ਕਿ ਕੋਈ ਵਾਹ ਸਿਰੇ ਨਹੀਂ ਚੜ੍ਹੇਗੀ।
ਅਸੀਂ ਇੱਕ ਚੀਜ਼ ਹੋਰ ਦੇਖੀ ਹੈ, ਦੋ ਗੱਲਾਂ ਨੇ ਵੀ ਕਿੱਡਾ ਇਕੱਠਾ, ਲੱਖਾਂ ਦਾ ਇਕੱਠ ਹੈ ਇੱਥੇ। ਇੱਕ ਵੀ ਜਣੀ ਇਹ ਸਰਕਾਰ ਹੈ ਜਿਹੜੀ ਇੱਥੋਂ ਦੀ ਪੰਚਾਇਤ ਆਪਣਾ ਹੈਗੀ ਆ ਹਰਿਆਣੇ ਦੀ, ਵੀ ਕਿਸੇ ਕੋਈ ਅਸੀਂ ਪੁਲਿਸ ਵਾਲਾ ਨਹੀਂ ਦੇਖਿਆ, ਵੀ ਕੋਈ ਨਗਰ ਨਿਗਮ ਇੱਥੇ ਸਫਾਈ ਵਾਲਾ ਨਹੀਂ ਦੇਖਿਆ। ਇੰਨਾ ਗੰਦ ਇੱਥੇ ਪੈ ਚੁੱਕਿਆ ਹੈ, ਜਿਨ੍ਹਾਂ 'ਚ ਅਸੀਂ ਪ੍ਰਸਾਦੇ ਵਗੈਰਾ ਛਕਦੇ ਹਾਂ, ਉਹ ਅਕਸਰ ਇੱਥੇ ਹੀ ਸਿੱਟਣੇ, ਪਤਲਾਂ ਇੱਥੇ ਹੀ ਸਿੱਟਣੀਆਂ ਨੇ ਨਾ, ਕੋਈ ਬਿਲਕੁਲ ਸਫਾਈ ਨਹੀਂ। ਦੇਖੋ ਇੱਥੇ ਕੀ ਹਾਲ ਹੈ। ਇਨ- ਨਾ ਜੀ, ਇੱਕ ਦੋ ਇੱਕ ਇੱਕ ਦੋ ਵਾਰੀ ਇੱਕ ਦੋ ਵਾਰੀ ਬਸ ਆਏ ਨੇ ਪਹਿਲੇ ਦਿਨ, ਉਦੋਂ ਮੁੜ ਕੇ ਕੋਈ ਇੱਥੇ ਉਹ, ਅ, ਗੱਡੀ ਨਹੀਂ ਆਈ ਉਹ ਚੱਕਣ ਵਾਸਤੇ। ਜਾ ਕੇ ਗੰਦ ਦੇ ਢੇਰ ਦੇਖੋ ਤੇ ਕੋਈ ਪੁਲਿਸ ਮੁਲਾਜ਼ਮ ਨਹੀਂ ਇੱਥੇ। ਕੋਈ ਹਾਦਸਾ ਵਾਪਰ ਜੇ, ਕੋਈ ਐਕਸੀਡੈਂਟ ਹੋ ਜੇ, ਕੋਈ ਕੁਛ ਹੋ ਜੇ, ਇੰਨਾ ਇਕੱਠ ਇੱਥੇ। ਤੇ ਇੱਥੇ ਟ੍ਰੈਫਿਕ ਮੁੰਡੇ ਆਪਣੇ ਸਾਡੇ ਇਹ ਨੌਜਵਾਨ ਨੇ ਜਿਹੜੇ, ਉਹ ਆਪ ਇੱਥੇ ਗੱਡੀਆਂ ਨੂੰ ਅੱਗੇ ਪਿੱਛੇ ਕਰਾਉਂਦੇ ਨੇ। ਬਹੁਤ ਧੰਨਵਾਦ ਕਰਦੇ ਆ ਬੱਚਿਆਂ ਦਾ ਉਹਨਾਂ ਦਾ, ਤੇ ਪੁਲਿਸ ਦਾ ਕੋਈ ਇੱਥੇ ਲਾਗਾ ਦੇਗਾ ਨਹੀਂ।
ਇਹੋ ਹੀ ਇੱਕ ਸਰਕਾਰ ਦੀ ਬਹੁਤ ਵੱਡੀ ਕਮਜ਼ੋਰੀ ਹੈ ਜੀ। ਲੋਕ ਨੌਜਵਾਨ ਦੇਖੋ, ਤੁਸੀਂ ਦੇਖ ਲੈ ਦੇਖ ਰਹੇ ਹੋ ਕਿਸ ਤਰ੍ਹਾਂ ਛੋਟੀ ਡੰਗਾ ਫੜ ਕੇ ਸਾਰਾ ਟ੍ਰੈਫਿਕ ਨੂੰ ਚਲਾ ਰਹੇ ਨੇ ਤੇ ਬਿਲਕੁਲ ਪਿਆਰ ਦੇ ਨਾਲ ਸਮਝਾ ਕੇ ਲੋਕਾਂ ਨੂੰ ਅੱਗੇ ਪਿੱਛੇ ਤੋਰ ਰਹੇ ਨੇ ਤੇ ਟ੍ਰੈਫਿਕ ਜਾਮ ਵੀ ਨਹੀਂ ਕੀਤਾ ਜਾ ਰਿਹਾ। ਇਹ ਮੋਰਚਾ ਐਸਾ ਲੋਕਾਂ ਦੇ ਸਿਦਕ ਨਾਲ ਲੋਕਾਂ ਦੀ ਜਿੱਤ ਤੱਕ ਇਹ ਜਿਹੜਾ ਮੋਰਚਾ, ਇਹ ਜਿੱਤ ਤੱਕ ਇਹ ਮੋਰਚੇ ਨੂੰ ਲੋਕ ਲੈ ਕੇ ਜਾਣਗੇ, ਕਿਉਂਕਿ ਲੋਕ ਬੜੀ ਸ਼ਾਂਤੀ ਨਾਲ, ਪੁਰਅਮਨ ਤਰੀਕੇ ਨਾਲ। ਔਰ ਜੋ ਵੇਖੋ ਤੁਸੀਂ, ਜਿਹੜੇ ਲੋਕ ਲੰਗਰ ਲਾ ਰਹੇ ਨੇ ਤੇ ਲੰਗਰ ਇੱਥੋਂ ਦੇ ਲੋਕਲ ਲੋਕ ਵੀ ਖਾ ਰਹੇ ਨੇ, ਉਹਨਾਂ ਨੂੰ ਵੀ ਕੋਈ ਮੋੜਿਆ ਨਹੀਂ ਜਾ ਰਿਹਾ। ਕੋਈ ਲੰਗਰ ਗੁਰੂ ਕਾ ਲੰਗਰ ਸਮਝ ਕੇ ਸਾਰਿਆਂ ਨੂੰ ਇਹ ਛਕਾਇਆ ਜਾ ਰਿਹਾ। ਇਹ ਮੋਰਚੇ ਦੀ ਬਹੁਤ ਵੱਡੀ ਪ੍ਰਾਪਤੀ ਹੈ ਔਰ ਇਹ ਮੋਰਚਾ ਜਿਹੜਾ ਇਹ ਜਿੱਤ ਵੱਲ ਨੂੰ ਜਿਹੜਾ ਉਹ ਵਧ ਰਿਹਾ ਔਰ ਇੱਕ ਦੋ ਦਿਨਾਂ 'ਚ ਹੀ ਸਰਕਾਰ ਨੂੰ ਝੁਕਣਾ ਪਏਗਾ, ਔਰ ਜੇ ਨਹੀਂ ਝੁਕਦੀ ਤਾਂ ਮੋਰਚੇ ਹੋਰ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਟਰਾਲੀਆਂ ਜਿਹੜੀਆਂ ਨੇ ਹੋਰ ਇੱਥੇ ਆ ਕੇ ਪਹੁੰਚ ਜਾਣਗੀਆਂ।
ਉਮਰ ਦੇ ਕਈ ਦਹਾਕੇ ਲੰਘਾ ਚੁੱਕੇ, ਕਈ ਹੱਲੇ ਵੇਖ ਚੁੱਕੇ ਬਜ਼ੁਰਗ ਦਿੱਲੀ ਦੀਆਂ ਬਰੂਹਾਂ ਤੇ ਡਟੇ ਨੇ। ਸੁਰ ਬੁਲੰਦ ਅਤੇ ਤਲਖ ਨੇ, ਚੇਤਾਵਨੀ ਸਿੱਧੀ ਸੈਂਟਰ ਸਰਕਾਰ ਨੂੰ ਦੇ ਰਹੇ ਨੇ।
ਅੱਧੀ ਜ਼ਿੰਦਗੀ ਇਸ ਕਰਕੇ ਗੁਜ਼ਾਰਨਾ ਚਾਹੁੰਦੇ ਹਾਂ, ਸਾਡੇ ਅੱਗੋਂ ਜਿਹੜੇ ਪੋਤਰੀਆਂ ਪੋਤਰੇ ਜੋ ਵੀ ਸਾਡੀ ਔਲਾਦ ਹੈ ਅੱਗੋਂ, ਅਸੀਂ ਉਹ ਸੰਘਰਸ਼ ਕਰਕੇ ਇੱਥੇ ਆਪਣਾ ਧਰਨਾ ਦੇਣ ਆਏ ਆ ਵੀ ਸਾਡੀਆਂ ਗੱਲਾਂ ਮੰਨੇ, ਸਾਡੇ ਅੱਗੋਂ ਬੱਚੇ ਯਾਦ ਕਰਨ, ਕਦੀ ਬੱਚੇ ਸਾਡੇ ਯਾਦ ਕਰਨ ਵੀ ਸਾਡੇ ਦਾਦਿਆਂ ਪੋਤਿਆਂ ਸਾਡੇ ਆਹ ਕੰਮ ਹੋਏ ਨੇ।
ਸਾਡੀ ਜਾਨ ਵੀ ਜਾਏ ਤੇ ਜਾਏ,
ਅਸੀਂ ਉਸ ਕੰਮ ਵਾਸਤੇ ਆ, ਸਾਨੂੰ ਕੁਰਬਾਨੀ ਦੇਣੀ ਪਈ ਕੁਰਬਾਨੀ ਵੀ ਦਿਆਂਗੇ।
ਅਸੀਂ ਤਾਂ ਤਲੀ ਤੇ ਧਰ ਕੇ ਆਏ, ਤਲੀ ਤੇ ਧਰ ਕੇ
ਅਸੀਂ ਤੇ ਤਲੀ ਤੇ ਤਰ ਗਿਆ, ਖੱਪਣ ਸਿਰ ਤੇ ਬੱਧੇ ਨੇ। ਸਾਨੂੰ ਇੱਥੇ ਛੇ ਮਹੀਨੇ ਲੱਗ ਜਾਣ, ਦੋ ਮਹੀਨੇ ਲੱਗ ਜਾਣ, ਅਸੀਂ ਉਹ ਵੀ ਲਾਂਗੇ ਇੱਥੇ। ਅਸੀਂ ਇਹ ਕਹਿੰਦਾ ਸੀ ਖੱਟਰ ਸਾਡਾ ਹਰਿਆਣੇ ਤੋਂ ਵੀ ਹਰਿਆਣੇ ਤੋਂ ਨਹੀਂ ਆਏ ਕਿਸਾਨ, ਅਸੀਂ ਸਾਰੇ ਹਰਿਆਣੇ ਦੇ ਆ, ਜਿੰਨੇ ਬੈਠੇ ਹਰਿਆਣੇ ਤੋਂ ਆਏ।
ਸੱਤਰ ਸੱਤਰ ਮੋਟਰਸਾਈਕਲ ਆਏ ਨੇ ਸਾਡੇ।
ਸਾਡਾ ਘੱਟ ਤੋਂ ਘੱਟ ਤਿੰਨ ਸੌ ਬੰਦਾ ਪਿਉਂਦ ਪਿੰਡ ਦੇ ਵਿੱਚੋਂ ਆਇਆ, ਕਰਨਾਲ ਜ਼ਿਲ੍ਹੇ ਦੇ ਵਿੱਚੋਂ। ਅਸੀਂ ਵੱਧ ਤੋਂ ਵੱਧ ਆਏ ਆਪਣੇ ਪੋਤਿਆਂ ਪੋਤਿਆਂ ਲਈ, ਆਪਣੀ ਜ਼ਮੀਨਾਂ ਲਈ, ਵੀ ਸਾਡੀਆਂ ਜ਼ਮੀਨਾਂ ਨਾ ਖੁੱਸਣ।
ਅੱਗੋਂ ਹੀ ਫੋਨ ਕਰਨੇ ਪਏ ਤੇ ਸਾਡੇ ਹੋਰ ਆਓ।
ਇਹ ਮੋਦੀ ਸਰਕਾਰ ਸਾਡੀਆਂ ਜ਼ਮੀਨਾਂ ਖੋਹਣੀ ਖੋਹਣੀਆਂ ਚਾਹੁੰਦੀ ਏ, ਅਸੀਂ ਉਹ ਜ਼ਮੀਨਾਂ ਨਹੀਂ ਛੱਡਾਂਗੇ, ਸਾਨੂੰ ਕੁਰਬਾਨੀਆਂ ਦੇ ਦਿਆਂਗੇ।
ਅਸੀਂ ਨਹੀਂ ਕੁਰਬਾਨੀ ਦਿਆਂਗੇ, ਸਾਨੂੰ ਕੋਈ ਫਿਕਰ ਨਹੀਂ। ਅਸੀਂ ਮੁੰਡਿਆਂ ਨਾਲੋਂ ਵੀ ਜ਼ਿਆਦਾ ਤੇਜ਼ ਚੱਲਾਂਗੇ। ਅਸੀਂ ਜਿਵੇਂ ਮੋਦੀ ਨਾ ਮੰਨੇਗਾ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਹਾਂ। ਅਸੀਂ ਪਿੱਛੇ ਨਾ ਹਟਾਂਗੇ।
ਆਪਾਂ ਕਰਨਾਲ ਜ਼ਿਲ੍ਹੇ ਤੋਂ ਆਏ ਆ ਜੀ, ਪਿੰਡ ਪਿਉਂ ਦੇ ਆਪਣਾ ਸੀਐਮ ਖੱਟਰ ਦੀ ਡਿਸਟ੍ਰਿਕਟ ਚੋਂ ਆਏ ਆ ਤੇ ਆਪਾਂ ਇਧਰਾਂ ਆਪਾਂ ਸ਼ਹੀਦੀਆਂ ਦੇਣ ਲਈ ਆ ਗਏ ਆ। ਮਰ ਤੇ ਅਸੀਂ ਵੈਸੇ ਵੀ ਗਏ ਆ ਕਿ ਉਹ ਤਿੰਨ ਕਾਨੂੰਨ ਸਾਡੇ ਤੋਂ ਲਾਗੂ ਹੋ ਗਏ ਨੇ, ਜ਼ਮੀਨ ਸਾਡੇ ਤੋਂ ਖੁੱਸ ਗਈ ਏ ਤੇ ਹੋਰ ਅਸੀਂ ਕੀ ਕਰਨਾ ਹੈ? ਪਰ ਸ਼ਹੀਦੀਆਂ ਦੇਣ ਆਇਆ, ਜਿਸ ਤਰ੍ਹਾਂ ਗੋਲੀਆਂ ਵੱਜਣਗੀਆਂ ਇਹਦੇ ਛਾਤੀਆਂ ਖੁੱਲੀਆਂ ਰੱਖੀਆਂ ਭਾਈ। ਤੇ ਸਾਡੇ ਬਜ਼ੁਰਗਾਂ ਨੇ ਪਹਿਲੇ ਚੁਰਾਸੀ ਸੰਤਾਲੀ ਵੇਖਿਆ, ਸਾਡੇ ਦਾਦੇ ਨੇ, ਸਾਡੇ ਡੈਡੀ ਦੇ, ਅਸੀਂ ਚੁਰਾਸੀ ਵੇਖਿਆ ਤੇ ਹੁਣ ਅਸੀਂ ਵੀਹ ਵੇਖਣਾ ਚਾਹੁੰਦੇ। ਵੀਹ ਵੇਖ ਕੇ ਤੇ ਸ਼ਹੀਦੀਆਂ ਪਾ ਕੇ ਆਪਣੇ ਘਰਾਂ ਨੂੰ ਚਲੇ ਜਾਵਾਂਗੇ। ਇਹਦੇ ਵਿੱਚੋਂ ਕੱਢ ਕੇ ਵਿਖਾਨਾ, ਵੈਸੇ ਕਾਜੂ ਬਦਾਮ ਦੀਆਂ ਥੈਲੀਆਂ ਦੇ ਰਹੇ ਨੇ ਸਾਨੂੰ ਉਹ। ਜੇ ਕੋਈ ਆਖੇ ਨਾ ਵੀ ਇਹ ਭੁੱਖਾ ਮੈਂ ਮਾਰ ਰਿਹਾ, ਕੁਛ ਨਹੀਂ ਇੱਥੇ ਇਸੇ ਚੀਜ਼ਾਂ। ਆ ਵੇਖੋ, ਇੱਕ ਆ ਮੈਂ ਫੋਟੋ ਦੇ ਰਿਹਾ ਵੈਸੇ, ਆ ਵੇਖੋ ਥੈਲੀਆਂ ਨੇ ਸਾਡੇ ਜੇਬਾਂ ਦੇ ਵਿੱਚ। ਅਸੀਂ ਐਸੀ ਚੀਜ਼ ਨਹੀਂ, ਗੁਰੂ ਨਾਨਕ ਮਹਾਰਾਜ ਦੀ ਦ੍ਰਿਸ਼ਟੀ ਹੈ, ਐਸੀ ਗੱਲ ਨਹੀਂ। ਗੁਰੂ ਨਾਨਕ ਮਹਾਲੇਵਾ ਦਾਨ ਚੱਲ ਰਿਹਾ ਹੈ, ਇਹ ਚੱਲੇਗਾ। ਇਹ ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੋਣਗੇ ਅਸੀਂ ਨਹੀਂ ਜਾਵਾਂਗੇ, ਅਸੀਂ ਇੱਥੇ ਹੀ ਕੁਰਬਾਨੀਆਂ ਦੇ ਕੇ ਜਾਵਾਂਗੇ, ਅਸੀਂ ਵਾਪਸ ਨਹੀਂ ਜਾਵਾਂਗੇ। ਮਤਲਬ ਵੀ ਛੇ ਮਹੀਨੇ ਸੱਤ ਮਹੀਨੇ ਨਹੀਂ, ਇੱਥੇ ਚੱਲਾਂਗੇ ਅਸੀਂ, ਇੱਥੇ ਹੀ ਕਰਦੇ ਰਹਾਂਗੇ ਕੰਮ ਆਪਣਾ। ਸਹੀ ਆਪਣਾ ਸਮਾਨ ਸਾਰਾ ਸਭ ਕੁਝ ਨਾਲ ਲੈ ਕੇ ਆਏ ਆ।
ਪਹਿਲੀ ਨਜ਼ਰੇ ਤਾਂ ਕਿਸੇ ਨੂੰ ਵੀ ਭੁਲੇਖਾ ਪਵੇ ਕਿ ਇਹ ਦ੍ਰਿਸ਼ ਪੰਜਾਬ ਦਾ ਹੈ, ਪਰ ਇਹ ਦਿੱਲੀ ਦੀਆਂ ਜੜ੍ਹਾਂ 'ਚ ਸਿੰਘੂ ਬਾਰਡਰ ਤੇ ਸਜੀ ਸੰਘਰਸ਼ੀ ਸੱਥ ਹੈ।
ਕਿਸਾਨਾਂ ਦੇ ਪੁੱਤ ਹਾਂ, ਕਿਉਂਕਿ ਕਿਸਾਨਾਂ ਦੇ ਪੁੱਤ ਹੋਣ ਕਰਕੇ ਖੇਤਾਂ ਦੇ ਵਿੱਚ ਸਾਡੀ ਜ਼ਿੰਦਗੀ ਲੰਘਦੀ ਹੈ। ਜਿਵੇਂ ਹੁਣ ਠੰਡ ਆ, ਅਸੀਂ ਨੇ ਕਣਕਾਂ ਭਰਨੀਆਂ ਨੇ, ਨਾ ਤਾਂ ਸਾਨੂੰ ਠੰਡ ਦਾ ਕੋਈ ਅਸਰ, ਇੱਥੇ ਵੀ ਸਾਡੇ ਭਰਾ ਬੈਠੇ ਨੇ ਦਿੱਲੀ ਦੇ ਵਿੱਚ, ਠੀਕ ਹੈ ਨਾ? ਸਾਨੂੰ ਤਾਂ ਇੱਥੇ ਵੀਰ ਕੋਈ ਦਿੱਕਤ ਹੀ ਨਹੀਂ ਹੈਗੀ। ਪਿੱਛੇ ਅਸੀਂ ਕਹਿ ਕੇ ਆਏ ਆ, ਅਸੀਂ ਤਾਂ ਫਤਿਹ ਕਰਨ ਆਏ ਦਿੱਲੀ ਵੀਰੇ। ਪਹਿਲਾਂ ਵੀ ਫਤਿਹ ਕਰੀ ਤੀ, ਸਾਡੇ ਬਾਬੇ ਬਘੇਲ ਸਿੰਘ ਨੇ ਫਤਿਹ ਕਰੀ ਤੀ, ਹੁਣ ਵੀ ਫਤਿਹ ਕਰ ਲਾਂਗੇ।
ਆਹੀ ਅਰਦਾਸ ਕਰਦੇ ਆਂ ਜੀ, ਸੱਚੇ ਪਾਤਸ਼ਾਹ ਸਾਡੀ ਵੈਸੇ ਇੱਥੇ ਅਰਦਾਸ ਸੁਣ ਲਵੇ ਵੀ ਅਸੀਂ ਜਿਹੜੇ ਘਰ-ਬਾਰ ਛੱਡ ਕੇ ਉਰੇ ਬੈਠੇ ਆਂ, ਵੀ ਇੰਨੇ ਪਰਿਵਾਰਾਂ ਦੀ ਇੱਕੋ ਬੇਨਤੀ ਹੈ ਵੀ ਜਿਹੜੀ ਮੋਦੀ ਸਰਕਾਰ ਦੇ ਅੱਗੇ ਵੀ ਸਾਡੀ ਆਇਆਂ ਦੀ ਲਾਜ ਰੱਖ ਲਈ ਬਸ। ਤਾਂ ਸਾਨੂੰ ਬਹੁਤ ਵਧੀਆ ਲੱਗਦੇ ਨੇ ਜੀ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ। ਹੋਊਗਾ ਜਾਣੀ ਸਮਾਂ ਲੰਬਾ ਲੱਗੂਗਾ ਥੋੜਾ ਜਿਹਾ, ਉਹ ਵੀ ਰਿਜ਼ਲਟ ਲੈ ਰਹੇ ਨੇ ਵੀ ਇਹਦੇ ਕਰਕੇ ਥੋੜਾ ਜਿਹਾ ਸੰਘਰਸ਼ ਲੰਬਾ ਵੀ ਚੱਲ ਸਕਦਾ ਹੈ, ਵੀ ਸਾਨੂੰ ਆਸ ਕਰਕੇ ਬੈਠੇ ਆ ਜੀ ਅਸੀਂ ਤਾਂ।
ਸੱਚੇ ਪਾਤਸ਼ਾਹ ਸਾਡੀ ਮਿਹਨਤ ਪੱਲੇ ਪਾਵੇ, ਸਾਡੀ ਆਹ ਅਰਦਾਸ ਪ੍ਰਮਾਤਮਾ ਸੁਣੇ। ਆ ਸਾਰੇ ਜਿੰਨੇ ਭਾਈਚਾਰਾ ਆਇਆ ਹੋਇਆ ਵੀ ਸੱਚੇ ਪਾਤਸ਼ਾਹ ਸਭ ਦੀ ਇੱਜ਼ਤ ਰੱਖ ਕੇ ਭੇਜੇ ਆਪਣੇ ਆਪਣੇ ਘਰ ਨੂੰ।
ਮੱਘਰ ਪੋਹ ਦੇ ਠੰਡੇ ਦਿਨ, ਸਰਦ ਰਾਤਾਂ ਕਿਸਾਨ ਸੜਕਾਂ ਤੇ ਬਿਤਾ ਰਹੇ ਨੇ, ਪਰ ਜੋਸ਼ ਅਤੇ ਜਜ਼ਬੇ 'ਚ ਕੋਈ ਕਮੀ ਨਹੀਂ ਹੈ। ਇਰਾਦੇ ਮਜ਼ਬੂਤ ਨੇ, ਸੰਘਰਸ਼ ਜਿੱਤ ਜਾਣ ਦਾ ਜਨੂੰਨ ਹੈ।
ਸ਼ਰਾਰਤੀ ਅਨਸਰਾਂ ਤੋਂ ਬਚਿਓ ਬਈ, ਜੇ ਕੋਈ ਮਿਲਿਆ ਤਾਂ ਉੱਥੇ ਕਮੇਟੀ ਕੋਲ ਜਮ੍ਹਾਂ ਕਰਾਓ ਜਾਂ ਸਾਨੂੰ ਦੱਸੋ ਜੇ ਕੋਈ ਵੀ ਸ਼ਰਾਰਤੀ ਅਨਸਰ ਮਿਲੇ।